ਅਸੀਂ ਸ਼ਹਿਰਾਂ ਵਿੱਚ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਉਹਨਾਂ ਵਿੱਚੋਂ ਇੱਕ ਉਪ- ਉਪਰਾਲਾ ਜਿਹੜਾ ਅਸੀਂ ਚਾਲੂ ਕਰਨ ਜਾ ਰਹੇ ਹਾਂ ਕਿ ਅਸੀਂ ਵਰਲਡ ਕਲਾਸ ਸੜਕਾਂ ਬਣਾਉਣ ਜਾ ਰਹੇ ਹਾਂ। ਇਹ ਤਿੰਨ ਸ਼ਹਿਰਾਂ 'ਚ ਬਣਾਉਣਾ ਬ- ਸ਼ੁਰੂ ਵਿੱਚ ਬਣਾਉਣ ਜਾ ਰਹੇ ਹਾਂ, ਲੁਧਿਆਣਾ, ਮੋਹਾਲੀ ਤੇ ਅੰਮ੍ਰਿਤਸਰ। ਪਰ ਲੁ- ਲੁਧਿਆਣੇ ਦਾ ਜਿਹੜਾ ਪ੍ਰੋਸੈਸ ਹੈ, ਉਹ ਅੱਗੇ ਲੰਘ ਚੁੱਕਾ ਹੈ। ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਇਹ ਸਾਰਾ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਸਲਾਈਡਾਂ ਚੱਲ ਰਹੀਆਂ, ਪ੍ਰੈਜੈਂਟੇਸ਼ਨ ਤੁਹਾਨੂੰ ਦੱਸਾਂਗੇ ਔਰ ਨਾਲ ਨਾਲ ਮੈਂ ਤੁਹਾਨੂੰ ਇਹਨਾਂ ਦੇ ਫੀਚਰ ਦੱਸੂੰਗਾ। ਇਹ ਲੁਧਿਆਣੇ ਵਿੱਚ ਦਸ ਕੋਰੀਡੋਰ ਹੈ, ਟੋਟਲ ਲੈਂਥ ਉਹਦੀ ਪੰਦਰਾਂ ਕਿਲੋਮੀਟਰ ਹੈ ਔਰ ਟੋਟਲ ਜਿਹੜੀ ਇਹਦੀ ਕਾਸਟ ਹੈ, ਇੱਕ ਸੌ ਬਾਹਠ ਕਰੋੜ ਆਏਗੀ। ਜਿਹਨੂੰ ਅਸੀਂ ਇਹ ਕੰਟਰੈਕਟ ਦਵਾਂਗੇ, ਨਾਲ ਉਹਨੂੰ ਐਨੂਅਲ ਮੇਨਟੇਨੈਂਸ ਵੀ ਅਸੀਂ ਦਵਾਂਗੇ, ਛੇ ਸਾਲਾਂ ਲਈ ਦੇ ਰਹੇ ਹਾਂ। ਜਿਹੜਾ ਬਣਾਏਗਾ ਇਹ ਸੜਕਾਂ, ਉਹ ਮੇਨਟੇਨ ਕਰੇਗਾ ਅਗਲੇ ਛੇ ਸਾਲਾਂ ਲਈ। ਉਹ ਢਾਈ ਪਰਸੈਂਟ ਦੇ ਕਰੀਬ ਹਰ ਸਾਲ ਦਾ ਖਰਚਾ ਹੋਏਗਾ ਔਰ ਜਿਹੜੀ ਪੇਮੈਂਟ ਵੀ ਅਸੀਂ ਉਹਨੂੰ ਕਰਨੀ ਹੈ ਕੰਟਰੈਕਟਰ ਨੂੰ, ਜਿਹਨੂੰ ਅਸੀਂ ਇਹ ਕੰਮ ਦੇਵਾਂਗੇ, ਉਹ ਪੂਰੀ ਪਰਫਾਰਮੈਂਸ ਲਿੰਕਡ ਹੋਏਗੀ। ਕਿੱਦਾਂ ਦਾ ਉਹਨੇ ਕੰਮ ਕਰਨਾ ਹੈ, ਪੂਰੇ ਟਾਈਮ ਵਿੱਚ ਉਹਨੇ ਕੰਮ ਕੀਤਾ ਹੈ, ਨਹੀਂ ਕੀਤਾ, ਕੁਆਲਿਟੀ ਆਫ ਵਰਕ ਠੀਕ ਹੈ, ਉਸ ਹਿਸਾਬ ਨਾਲ ਉਹਨੂੰ ਪੇਮੈਂਟ ਜਾਏਗੀ। ਇਹ ਅਸੀਂ ਹਾਈਬ੍ਰਿਡ ਐਨੂਇਟੀ ਮਾਡਲ ਤੇ ਕਰ ਰਹੇ ਹਾਂ। ਇਹ ਐਨ ਐਚ ਏ ਆਈ ਦੀਆਂ ਸੜਕਾਂ ਵੀ ਇਸ ਮਾਡਲ ਤੇ ਬਣਦੀਆਂ, ਹੋਰ ਵੀ ਕਈ ਪ੍ਰੋਜੈਕਟ ਇਸ ਮਾਡਲ ਤੇ ਹੁੰਦੇ ਆ। ਉਹਦੇ ਵਿੱਚ ਚਾਲੀ ਪਰਸੈਂਟ ਪੇਮੈਂਟ ਅਸੀਂ ਡਿਊਰਿੰਗ ਕੰਸਟਰਕਸ਼ਨ ਦਵਾਂਗੇ ਤੇ ਬਾਕੀ ਜਿਹੜੀ ਸੱਠ ਪਰਸੈਂਟ ਪੇਮੈਂਟ ਹੈ ਕੰਟਰੈਕਟਰ ਨੂੰ, ਉਹ ਅਗਲੇ ਛੇ ਸਾਲਾਂ ਵਿੱਚ ਜਾਏਗੀ, ਜਿਹਦੇ ਵਿੱਚ ਮੇਨਟੇਨੈਂਸ ਚਾਰਜੇਸ ਵੀ ਇਨਕਲੂਡਡ ਹੋਣਗੇ, ਤਾਂ ਕਿ ਸਾਨੂੰ ਪਤਾ ਰਹੇਗਾ ਕਿ ਇਹ ਗ- ਇਹ ਸੜਕਾਂ ਮੇਨਟੇਨ ਵੀ ਹੋ ਰਹੀਆਂ ਔਰ ਉਹ ਆਪਣੀ ਕੁਆਲਿਟੀ ਦਾ ਖੁਦ ਜ਼ਿੰਮੇਵਾਰ ਰਹੇਗਾ। ਇਹ ਅਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਐਨਕਰੇਜ ਕਰ ਰਹੇ ਹਾਂ। ਉਹਦੇ ਵਿੱਚ ਗਵਰਨਮੈਂਟ ਵੀ ਹੈਗੀ ਤੇ ਇਹ ਜਿਹੜਾ ਪ੍ਰਾਈਵੇਟ ਕੰਟਰੈਕਟਰ ਹੈ, ਇਹ ਵੀ ਮੇਨਟੇਨ ਕਰੇਗਾ। ਨੈਕਸਟ। ਇਹ ਜਿਹੜਾ ਪ੍ਰੋਜੈਕਟ ਹੈ, P I D B ਇਹਨੂੰ ਪਾਇਲਟ ਕਰ ਰਿਹਾ along with local government, Punjab Infrastructure Development Board। ਇਹ ਤੁਸੀਂ ਦੇਖ ਰਹੇ ਹੋ ਕਿ ਦੋ ਹਜ਼ਾਰ ਪੱਚੀ ਵਿੱਚ ਅਸੀਂ ਇਹਦੇ ਉੱਤੇ ਪਲੈਨਿੰਗ ਚਾਲੂ ਕੀਤੀ ਸੀ। ਪਿਛਲੇ ਸਾਲ ਕੋਈ ਛੇ ਤੋਂ ਅੱਠ ਮਹੀਨੇ ਇਹਦੇ ਤੇ ਪੂਰੀ ਪਲੈਨਿੰਗ ਹੋਈ, ਕਈ ਤਰ੍ਹਾਂ ਦੀਆਂ ਡਰਾਇੰਗਸ ਬਣੀਆਂ, ਹਰ ਪੱਧਰ ਤੇ ਮੀਟਿੰਗ ਹੋਈ, ਚੇਂਜਸ ਹੋਈਆਂ ਤੇ ਅਕਤੂਬਰ ਦੋ ਹਜ਼ਾਰ ਬੱਤੀ ਤੱਕ ਮਤਲਬ ਕਿ ਇਹਦਾ ਸਾਰਾ ਇਨਕਲੂਡਿੰਗ ਜਿਹੜੇ ਛੇ ਸਾਲ ਉਹਦੇ ਹੈਗੇ ਆ ਮੇਨਟੇਨੈਂਸ ਦੇ, ਉਹ ਵੀ ਇਨਕਲੂਡਡ ਹੈ ਔਰ ਅਗਲੇ ਅੱਠ ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੰਪਲੀਟ ਹੋ ਜਾਏਗਾ।